ਦਾਸ ਦਾ Happy birthday ਆ ਤੇ Happy birthday ਦੀ ਖੁਸ਼ੀ ਅੱਜ ਆਪਣੀ ਪਾਰਟੀ ਚੱਲ ਰਹੀ ਘਰ ਵਿੱਚ, ਹੁਣੇ ਆਪਾਂ ਸ਼ੁਰੂ ਕੀਤੀ ਆ। ਤੇ ਆਪਾਂ ਇਹ ਪਾਰਟੀ ਦੇ ਵਿੱਚ ਕੋਈ ਕੇਕ ਨਹੀਂ ਕੱਟਦੇ, ਕਿਉਂਕਿ ਸਾਡੇ ਗੁਰਸਿੱਖ ਮਰਿਆਦਾ ਦੇ ਅਨੁਸਾਰ ਆਪਾਂ ਕੇਕ ਨਹੀਂ ਕੱਟ ਸਕਦੇ। ਆਜੋ, ਲਾਈਵ ਆਜੋ, ਆਪਾਂ ਗੱਲਬਾਤ ਕਰਦੇ ਹਾਂ ਸਾਰਿਆਂ ਨਾਲ। ਕਿਹੜੇ ਕਿਹੜੇ ਵੀਰ ਜਿਹੜੇ ਲਾਈਵ ਹੋ ਰਹੇ ਆ, ਆਪਾਂ ਪੂਰੀ ਗੱਲ ਕਰਾਂਗੇ। ਲਾਈਵ ਦੇ ਵਿੱਚ ਕੌਣ ਕੌਣ ਆ ਰਿਹਾ? ਅਜੇ ਤੱਕ ਕੋਈ ਵੀ ਨਹੀਂ ਆਇਆ, ਸਾਰਾ ਵੇਟਿੰਗ 'ਚ ਆ। ਜਿੱਦਾਂ ਜਿੱਦਾਂ ਸਾਰੇ ਇਕੱਠੇ ਹੋਣਗੇ ਲਾਈਵ ਦੇ ਵਿੱਚ, ਉਸੇ ਤਰ੍ਹਾਂ ਹੀ ਆਪਾਂ ਫਿਰ ਅਗਲੀ ਵੀਡੀਓ ਕਵਰ ਕਰਾਵਾਂਗੇ ਆਪਾਂ ਤੁਹਾਨੂੰ। ਹਾਂਜੀ, ਆਜੋ ਸਾਰੇ ਲਾਈਵ ਦੇ ਵਿੱਚ ਆਜੋ। ਹਾਂਜੀ, ਦੋ ਜਣੇ ਆ ਚੁੱਕੇ ਆ। ਅੱਜ ਦੁਬਾਰਾ ਰਿਪੀਟ ਕਰ ਰਿਹਾ, ਅੱਜ ਤੁਹਾਡੇ ਛੋਟੇ ਵੀਰ ਦਾ Happy birthday ਆ ਤੇ Happy birthday ਦੀ ਪਾਰਟੀ ਜਿਹੜੀ ਉਹ ਚੱਲ ਰਹੀ ਆ। ਆਪਾਂ ਤੁਹਾਨੂੰ ਲਾਈਵ ਟੈਲੀਕਾਸਟ ਵਿਖਾਵਾਂਗੇ। ਬੱਚੇ ਜਿਹੜੇ ਆ ਵੇਟ ਕਰ ਰਹੇ ਆ, ਬੜੇ ਉਤਾਵਲੇ ਆ। ਸਮੋਸੇ ਬਿਲਕੁਲ ਤਿਆਰ ਆ ਤੁਹਾਡੇ ਵਾਸਤੇ। ਹਾਂਜੀ, ਤੇ ਹਰਜਪ ਜੀ, ਅੱਜ ਤੁਹਾਡੇ ਪਾਪਾ ਦਾ ਬਰਥਡੇ ਤੁਹਾਨੂੰ ਕਿਦਾਂ ਦਾ ਲੱਗ ਰਿਹਾ ਅੱਜ? ਦੱਸੋ ਪੁੱਤ।
ਵਧੀਆ।
ਵਧੀਆ ਲੱਗ ਰਿਹਾ? ਵਧੀਆ ਲੱਗ ਰਿਹਾ ਵਾ। ਇਹ ਵੀ ਸਾਡੀ ਏਕਮਜੀਤ ਕੌਰ ਬੇਟੀ ਆ। ਅੱਜ ਤੁਹਾਨੂੰ ਕਿਦਾਂ ਦਾ ਲੱਗ ਰਿਹਾ ਬੇਟਾ ਜੀ?
ਬਹੁਤ ਵਧੀਆ।
ਅੱਜ ਕੀ ਫੰਕਸ਼ਨ ਕੀ ਅੱਜ?
ਅੱਜ ਸਾਡੇ ਪਾਪਾ ਦਾ Happy birthday ਆ।
ਅੱਛਾ ਅੱਛਾ ਅੱਛਾ।
ਹਾਂਜੀ।
ਅਜੇ ਪਾਰਟੀ ਦੇ ਰਹੇ ਆ ਪਾਪਾ ਨੂੰ, ਹਨਾ? ਕਿ ਪਾਪਾ ਜੀ ਕੋਲ ਲੈ ਰਹੇ ਪਾਰਟੀ?
ਹਾਂਜੀ। ਪਾਪਾ ਜੀ ਕੋ ਪਾਰਟੀ ਲੈ।
ਲੈ ਰਹੇ, ਹਾਂ ਹਾਂ। ਆਪਾਂ ਇੱਧਰ ਸੁਖਮਨਜੀਤ ਨਾਲ ਮਿਲਾਉਂਦੇ ਆ। ਆਹ ਸਾਡੀ ਬੇਟੀ, ਆਪਣਾ ਨਾਮ ਦੱਸੋ।
ਸੁਖਮਨਜੀਤ ਕੌਰ।
ਹਾਂਜੀ, ਅੱਜ ਕੀ ਚੱਲ ਰਿਹਾ ਅੱਜ?
ਅੱਜ ਤਾਂ ਤੁਹਾਡਾ ਬਰਥਡੇ ਆ।
ਮੇਰਾ ਬਰਥਡੇ ਆ?
ਹਾਂਜੀ।
ਮੈਂ ਤੁਹਾਡਾ ਕੀ ਲੱਗਦਾ?
ਪਾਪਾ।
ਪਾਪਾ ਜੀ। ਇਹਨਾਂ ਦੇ ਪਾਪਾ ਦਾ ਅੱਜ ਬਰਥਡੇ ਆ।
ਮੈਂ ਗੱਲ ਕਰ।
ਤੇ ਤੁਸੀਂ ਗੱਲ ਕਰੋਗੇ? ਹਾਂਜੀ।
ਨਾਮ।
ਬੋਲੋ, ਤੁਹਾਡਾ ਨਾਮ ਕੀ ਆ?
ਚੱਪ।
ਹਰਜਪ ਸਿੰਘ। ਕੀ ਨਾਮ ਆ?
ਹਰਜਪ ਸਿੰਘ।
ਹਾਂ, ਅੱਜ ਪਾਰਟੀ ਖਾ ਰਹੇ ਜੇ?
ਹਾਂ।
ਅੱਜ ਕਾਹਦੀ ਪਾਰਟੀ ਚੱਲ ਰਹੀ ਆ?
ਅੱਜ ਮਟਰ।
ਮਟਰ ਚੱਲ ਰਹੇ ਆ ਤੇ ਹੋਰ ਕੀ ਚੱਲ ਰਿਹਾ?
ਛੋਟੇ।
ਸ਼ੋਸ਼ੇ ਚੱਲਣ ਡੇ ਜੀ, ਸ਼ੋਸ਼ੇ ਤਿਆਰ ਆ ਬਿਲਕੁਲ। ਆਪਾਂ ਸਾਰਿਆਂ ਨੂੰ ਵਿਖਾਵਾਂਗੇ ਸਮੋਸੇ ਜਿਹੜੇ ਆ। ਤੇ ਇਹ ਆਪਣੇ ਜੀ ਮਿਸਿਜ, ਆਪਾਂ ਇਹਨਾਂ ਨਾਲ ਵੀ ਤੁਹਾਡੀ ਇੰਟਰੋਡਕਸ਼ਨ ਕਰਾਉਣਾ। ਮਾਈਕ ਫੜੋ ਜੀ ਤੁਸੀਂ ਆਪਣਾ ਮਾਈਕ ਫੜੋ ਇੱਕ ਮਿੰਟ ਵਾਸਤੇ। ਅੱਜ ਕੀ ਫੰਕਸ਼ਨ ਕਾਹਦਾ ਅੱਜ ਜੀ?
ਅੱਜ ਮੇਰੇ ਹਸਬੈਂਡ ਦਾ ਅੱਜ ਨਾ ਬਰਥਡੇ ਆ। ਉਹਦੀ ਪਾਰਟੀ ਕਰ ਰਹੇ ਆ ਛੋਟੀ ਜੀ। ਬੱਚੇ ਮੰਗਦੇ ਪਏ ਸੀ ਪਰ ਟਾਈਮ ਨਹੀਂ ਸੀ ਹੈਗਾ, ਬਾਬਾ ਜੀ ਦਾ ਮੇਲਾ ਆ। ਸੂਟ ਕਾਫੀ ਬਣਾਉਣੇ ਸੀ ਅੱਜ, ਪਰ ਬੱਚੇ ਜਿੱਦ ਕਰਦੇ ਪਏ, ਛੋਟੀ ਜੀ ਪਾਰਟੀ ਕਰਨ ਲੱਗੇ ਆ ਆਪਾਂ।
ਆਪਾਂ ਜਿਹੜੀ ਇਹ ਪਾਰਟੀ ਕਰ ਰਹੇ ਆ, ਆਪਾਂ ਗੁਰਸਿੱਖ ਮਰਿਆਦਾ ਦੇ ਅਨੁਸਾਰ ਕਰਨੀ ਆ।
ਹਾਂਜੀ।
ਕਿਉਂਕਿ ਇਹਦੇ ਵਿੱਚ ਆਪਾਂ ਨਾ ਕੇਕ ਕੱਟਦੇ ਆ।
ਹਾਂਜੀ।
ਠੀਕ ਹੈ ਜੀ।
ਹਾਂਜੀ।
ਤੇ ਸਾਡੀ ਜਿਹੜੀ ਇਹ ਪਾਰਟੀ ਆ, ਅਸੀਂ ਸਮੋਸਿਆਂ ਤੱਕ ਸੀਮਤ ਰੱਖੀ ਆ। ਥੋੜੀ ਬਹੁਤੀ ਬਸ ਮਟਰ ਛਕਾਵਾਂਗੇ ਨਾਲ ਬੱਚਿਆਂ ਨੂੰ।
ਅੱਛਾ।
ਹਾਂਜੀ, ਕਿਦਾਂ ਦਾ ਲੱਗ ਰਿਹਾ ਤੁਹਾਨੂੰ ਅੱਜ?
ਬਹੁਤ ਵਧੀਆ ਲੱਗਦਾ ਪਿਆ ਆ।
ਬਹੁਤ ਵਧੀਆ। ਤੇ ਤੁਸੀਂ ਇਦਾਂ ਕਰੋ ਵੀ ਕਿਰਪਾ ਕਰਕੇ ਉਹਨੂੰ ਮਾਈਕ ਮੈਨੂੰ ਪਾਓ ਤੇ ਬੱਚਿਆਂ ਨੂੰ ਫੜਾ ਦਿਓ, ਤੇ ਬੱਚਿਆਂ ਨੂੰ ਸਮੋਸੇ ਤੁਸੀਂ ਜਿਹੜੇ ਪਾ ਕੇ ਦਿਓ, ਮੇਰੇ ਹਿਸਾਬ ਨਾਲ ਉਹਨਾਂ ਦੇ ਮੂੰਹ 'ਚ ਪਾਣੀ ਆ ਰਿਹਾ ਵਾ। ਆਪਾਂ ਆਪਣੀਆਂ ਬੇਟੀ ਨਾਲ ਐਡਰੈਸ ਕਰਾਉਣੇ ਆ। ਆਪਣਾ ਨਾਮ ਦੱਸੋ ਬੇਟਾ ਜੀ, ਤੁਹਾਡਾ ਕੀ ਆ?
ਮੇਰਾ ਨਾਮ ਹੈਗਾ ਸੁਮਨਪ੍ਰੀਤ ਕੌਰ।
ਸੁਮਨਪ੍ਰੀਤ ਕੌਰ। ਅੱਜ ਕਾਹਦਾ ਫੰਕਸ਼ਨ ਚੱਲਣ ਡਿਆ ਅੱਜ?
ਅੱਜ ਸਾਡੇ ਚਾਚਾ ਜੀ ਦਾ Happy birthday ਆ, ਉਹਨਾਂ ਲਈ ਇੱਕ ਛੋਟੀ ਜਿਹੀ ਕਿੱਟੀ ਪਾਰਟੀ ਰੱਖੀ ਆ। ਤੋ ਇਸ ਤੋਂ ਬਿਹਤਰ ਹੈ ਕਿ ਅਸੀਂ ਕੇਕ ਨਹੀਂ ਕੱਟਣਾ ਸਿੱਖ ਮਰਿਆਦਾ ਅਨੁਸਾਰ, ਤੇ ਥੋੜੀ ਜਿਹੀ ਅਸੀਂ ਛੋਟੀ ਜਿਹੀ ਕਿੱਟੀ ਪਾਰਟੀ ਰੱਖੀ, ਸਮੋਸੇ ਤੇ ਮਟਰ।
ਹਾਂ।
ਜੇ ਤੁਸੀਂ ਵੀ ਖਾਣੇ ਆ ਤੇ ਆਜੋ, ਆਜੋ, ਆਪਾਂ ਇੰਜੋਏ ਕਰੀਏ।
ਆਪਾਂ ਸਾਰਿਆਂ ਨੂੰ ਮੈਸੇਜ ਇਹੋ ਦਵਾਂਗੇ ਵੀ ਕਿਰਪਾ ਕਰਕੇ ਕੇਕ ਨਾ ਕੱਟਿਆ ਕਰੋ, ਕਿਉਂਕਿ ਕੇਕ ਦੇ ਵਿੱਚ ਇਦਾਂ ਦਾ ਸਿਸਟਮ ਹੁੰਦਾ ਵੀ ਆਪਾਂ ਪਹਿਲੀ ਗੱਲ ਤਾਂ ਉਹ 'ਚ ਪਤਾ ਹੀ ਨਹੀਂ ਕੀ ਪਾਇਆ, ਕੀ ਬਣਾਇਆ। ਦੂਸਰੇ ਨੰਬਰ ਤੇ ਇਹ ਆ ਵੀ ਉਹ 'ਚ ਆਪਾਂ ਬੱਤੀਆਂ ਜਗਾਉਣੇ ਆ, ਮੋਮਬੱਤੀਆਂ ਸੌਰੀ, ਤੇ ਮੋਮਬੱਤੀਆਂ ਜਗਾ ਕੇ ਫਿਰ ਆਪਾਂ ਉਹਨਾਂ ਨੂੰ ਬੁਝਾਉਣੇ ਆ। ਤੇ ਪਹਿਲਾਂ ਜਗਾਉਣੀਆਂ ਫਿਰ ਬੁਝਾਉਣੀਆਂ, ਉਹ ਮਨਮਤ ਆ। ਇਸ ਤੋਂ ਬਿਹਤਰ ਆ ਵੀ ਆਪਣੇ ਘਰ 'ਚ ਇੱਕ ਛੋਟੀ ਜਿਹੀ ਪਾਰਟੀ ਰੱਖੋ ਆਪਣੀ, ਪਰਿਵਾਰ ਜਿੱਦਾਂ ਬਹਿ ਗਿਆ ਵੀ ਸਾਰੇ ਪਰਿਵਾਰ ਬੈਠਾ, ਸਾਰਾ ਪਰਿਵਾਰ ਬੈਠਾ ਵਾ, ਤੇ ਸਾਰੇ ਪਰਿਵਾਰ ਬਹਿ ਕੇ ਇੰਜੋਏ ਕਰਿਆ ਕਰੋ, ਛਕਿਆ ਕਰੋ। ਤੇ ਪਹਿਲਾਂ ਵਾਹਿਗੁਰੂ ਜੀ ਦਾ ਆਪਾਂ ਸ਼ੁਕਰਾਨਾ ਕਰਨਾ ਵਾ, ਠੀਕ ਆ ਜੀ। ਉਧਰ ਭਾਈ ਸਾਹਿਬ ਜਿਹੜੇ ਆ, ਉਹ ਵੀ ਭਾਈ ਅਮਨਦੀਪ ਜੀ ਜਿਹੜੇ ਆ ਬੋਲ ਰਹੇ ਆ, ਗੁਰਬਾਣੀ ਵਿਚਾਰ ਦੱਸ ਰਹੇ ਆ। ਬੱਚਿਓ, ਸਭ ਤੋਂ ਪਹਿਲਾਂ ਆਪਾਂ 2 ਮਿੰਟ ਸਿਮਰਨ ਕਰਨਾ ਆਪਾਂ ਸਾਰਿਆਂ ਨੇ, ਠੀਕ ਹੈ ਜੀ। ਤੇ ਕਰੋ ਸ਼ੁਰੂ। ਸਾਰਿਆਂ ਨੇ ਨੇਤਰ ਬੰਦ ਕਰ ਲੈਣੇ ਆ, ਨੇਤਰ ਬੰਦ ਕਰ ਲੈਣੇ ਆ ਤੇ ਨੇਤਰ ਬੰਦ ਕਰਕੇ ਸਿਮਰਨ ਕਰਨਾ ਵਾ, ਠੀਕ ਹੈ। ਕਰੋ ਸ਼ੁਰੂ ਜੀ। ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੱਚਿਆਂ ਨੇ ਆ ਪਤਾ ਨਹੀਂ ਸਮੋਸੇ ਦੇ ਨਾਲ ਨਾਲ ਗਿਫਟ ਲਿਆ ਕੇ ਰੱਖੇ ਇਹਨਾਂ ਨੇ।
ਨਾਲ ਨਾਲ ਜਿਹੜੇ ਗਿਫਟ।
ਠੀਕ ਹੈ ਜੀ। ਤੇ ਮੇਰੇ ਹਿਸਾਬ ਨਾਲ ਤਾਂ ਪਹਿਲਾਂ ਗਿਫਟ ਖੋਲੋ ਕਿ ਸਮੋਸੇ, ਪਹਿਲਾਂ ਸਮੋਸੇ ਖਾ ਲਈਏ। ਸਮੋਸਿਆਂ ਦੀ ਭੁੱਖ ਜ਼ਿਆਦੀ ਹੈ ਨਾ। ਚਲੋ ਬਹੁਤ ਵਧੀਆ ਵਾ। ਆਜੋ ਆਪਾਂ ਤੁਹਾਨੂੰ ਸਾਰਿਆਂ ਨੂੰ ਛਕਾਉਣੇ ਆਪਾਂ। ਆਜੋ, ਜਿੰਨਾ ਜਿੰਨਾ ਦਾ ਮਨ ਕਰਦਾ ਛਕਣ ਨੂੰ, ਸਮੋਸੇ ਛਕ ਸਕਦੇ ਸਾਡੇ ਨਾਲ। ਹਾਂਜੀ, ਤੇ ਇਸੇ ਤਰ੍ਹਾਂ ਹੀ ਜਿਹੜਾ ਤੁਸੀਂ ਆਪਣਾ ਵਾ ਜਨਮ ਦਿਨ ਮਨਾਇਆ ਕਰੋ। ਅਸਲ ਦੇ ਵਿੱਚ ਜਿਹੜਾ ਜਨਮ ਦਿਨ ਆ ਨਾ, ਇਹ ਆਪਣਾ ਸਾਲ ਘਟ ਗਿਆ ਸਮਝੋ, ਕਿਉਂਕਿ ਪਰਮੇਸ਼ਰ ਦਾ ਮਿਲਾਪ ਨਹੀਂ ਹੋਇਆ ਆਪਣਾ ਅਜੇ ਤੱਕ, ਤੇ ਆਪਾਂ ਵਿਛੜੇ ਆ ਉਹਨਾਂ ਤੋਂ, ਚਾਰ ਯੁੱਗ ਤੋਂ ਵਿਛੜੇ ਆ। ਕਾਫੀ ਯੁੱਗ ਹੋ ਚੁੱਕੇ ਆ ਤਕਰੀਬਨ। ਗੁਰਬਾਣੀ ਜੇ ਪੜ੍ਹੀਏ, ਗੁਰਬਾਣੀ ਕਹਿੰਦੀ ਕਾਫੀ ਯੁੱਗ ਹੋ ਚੁੱਕੇ ਆ। ਤੇ ਬੜੇ ਚਿਰ ਬਾਅਦ ਸਾਨੂੰ ਜਿਹੜਾ ਮਾਨਸ ਜਾਮਾ ਪਰਮੇਸ਼ਰ ਨੇ ਬਖਸ਼ਿਆ ਵਾ। ਤੇ ਇਹ ਤੇ ਵੈਸੇ ਬੱਚਿਆਂ ਦਾ ਇੰਜੋਏ ਕੀਤਾ ਵਾ। ਕਹਿੰਦੇ ਵੀ ਤੁਹਾਡੇ ਕੋਲ ਪਾਪਾ ਜੀ ਕੋ ਖਾਣਾ ਵਾ ਅੱਜ ਅਸੀਂ। ਅਸਲ 'ਚ ਬਣਦਾ ਨਹੀਂ, ਕਿਉਂਕਿ ਅਜੇ ਤੱਕ ਪਰਮੇਸ਼ਰ ਦਾ ਮਿਲਾਪ ਨਹੀਂ ਹੋਇਆ। ਜਿੰਨਾ ਤੱਕ ਆਪਾਂ ਘਰ ਨਾ ਜਾਵਾਂਗੇ ਆਪਣੇ, ਉਹਨਾਂ ਤੱਕ ਆਪਾਂ ਨੂੰ ਪਤਾ ਨਹੀਂ ਲੱਗੂਗਾ। ਤੇ ਘਰ ਕਿਹੜਾ ਕਿਹਾ ਮਹਾਰਾਜ ਸੱਚੇ ਪਾਤਸ਼ਾਹ ਨੇ, ਆਂਦੇ ਘਰ ਸੁੱਖ ਵਸਿਆ, ਬਾਹਰ ਸੁੱਖ ਪਾਇਆ, ਕਹੋ ਨਾਨਕ ਗੁਰ ਮੰਤਾ ਦ੍ਰਿੜਾਇਆ। ਘਰ ਸਰੀਰ ਨੂੰ ਕਿਹਾ ਗਿਆ ਆਪਣੇ ਨੂੰ। ਜਿੱਦਾਂ ਤ੍ਰੈ ਗੁਣੀ ਚ ਆਪਾਂ ਇਹ ਘਰ ਚ ਆਉਣੇ, ਆਪਾਂ ਰਾਤ ਨੂੰ ਚੱਲ ਜਾਂਦੇ ਆ, ਸਵੇਰੇ ਫੇਰ ਆ ਜਾਂਦੇ ਆ। ਇਸੇ ਤਰ੍ਹਾਂ ਹੀ ਆਪਾਂ ਉਹ ਘਰ 'ਚ ਜਾਣਾ ਵਾ ਜਿੱਥੋਂ ਆਏ ਆ। ਚਲੋ ਇਹ ਵਿਚਾਰ ਆਪਾਂ ਫੇਰ ਗੁਰਬਾਣੀ ਦੇ ਅਨੁਸਾਰ ਫੇਰ ਕਰਾਂਗੇ ਆਪਾਂ। ਹੁਣ ਪਾਰਟੀ ਫੰਕਸ਼ਨ ਥੋੜੀ ਚੱਲ ਰਹੀ, ਬੱਚੇ ਉਤਾਵਲੇ ਹੋ ਰਹੇ ਆ ਥੋੜੇ ਜਿਹੇ, ਵਿਖਾਉਣੇ ਤੁਹਾਨੂੰ। ਹਾਂਜੀ ਪੁੱਤ, ਕੋਈ ਨਹੀਂ, ਫੜ ਲਓ। ਕੀ ਕਹਿਣਾ ਚਾਹੋਗੇ ਤੁਸੀਂ?
ਕੁਛ ਨਹੀਂ।
ਹੈਂ, ਕੁਛ ਨਹੀਂ ਕਹਿਣਾ ਚਾਹੋਗੇ?
ਨਹੀਂ।
ਕੁਝ ਮੈਸੇਜ ਦੇਣਾ ਚਾਹੋਗੇ? ਤੁਹਾਡੇ ਦਰਸ਼ਕ ਤੁਹਾਨੂੰ ਵੇਖਦੇ ਆ।
ਹਾਂ।
ਹਾਂ।
ਪਾਪਾ ਬਹੁਤ ਕਿਊਟ ਨੇ। ਤੁਸੀਂ ਕਹੋ ਮੇਰੇ ਪਾਪਾ ਬਹੁਤ ਕਿਊਟ ਨੇ।
ਮੈਂ ਪਾਪਾ ਦਾ ਨਾਮ ਕੀ ਆ? ਮੈਂ ਸਭ ਨਹੀਂ।
Best of luck.
ਪਾਪਾ ਦਾ ਨਾਮ ਕੀ ਆ? Dimpa tailor.
ਓ ਅੱਛਾ, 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 Dimpa ਟੇਲਰ। ਇਹ ਤੁਸੀਂ ਜਿਹੜਾ ਚੈਨਲ ਵੇਖ ਰਹੇ, ਉਹਨਾਂ ਦਾ ਜਿਹੜਾ ਸਬਸਕ੍ਰਾਈਬ ਕੀਤਾ ਵਾ ਕਾਫੀ ਵੀਰ ਭੈਣਾਂ ਭਰਾਵਾਂ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਨਹੀਂ, ਕੁਛ ਨਹੀਂ।
ਕੁਛ ਨਹੀਂ ਕਹਿਣਾ ਚਾਹੋਗੇ? ਉਹਨਾਂ ਕਹੋ ਵੀ thank you.
ਕਿ thank you. Thank you.
Thank you.
Thank you.
ਚਲੋ ਬੁਲਾਓ ਫੇਰ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।